ਅੰਮ੍ਰਿਤਸਰ ਵਿੱਚ ਹਰ ਰੋਜ਼ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਸੇ ਤਰ੍ਹਾਂ ਇੱਕ ਹੋਰ ਘਟਨਾ ਵਾਪਰੀ ਹੈ, ਜਦੋਂ ਇੱਕ ਟਾਇਰਾਂ ਵਾਲੇ ਦੁਕਾਨਦਾਰ ਦੀ ਦੁਕਾਨ ਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਹਾਲੇ ਪੁਲਿਸ ਆਂਡਿਆਂ ਵਾਲੀ ਰੇਹੜੀ ਤੇ ਹੋਈ ਫਾਇਰਿੰਗ ਦੇ ਮਾਮਲੇ ਦੀ ਹੀ ਜਾਂਚ ਕਰ ਰਹੀ ਸੀ ਕਿ ਇੱਕ ਹੋਰ ਵੱਡੀ ਘਟਨਾ ਨੇ ਪੂਰਾ ਅੰਮ੍ਰਿਤਸਰ ਦਹਿਲਾ ਕੇ ਰੱਖ ਦਿੱਤਾ ਹੈ। ਬਹਰਹਾਲ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਦੀ ਗੱਲ ਕਹਿ ਰਹੀ ਹੈ।
ਇਹ ਨਾ ਸਾਨੂੰ ਕੰਟਰੋਲ ਰੂਮ ਤੋਂ ਇੱਕ ਮੈਸੇਜ ਆਇਆ ਸੀ ਵੀ ਆਪਣਾ ਕਨਵਰ ਫਾਰਮ ਦੇ ਸਾਹਮਣੇ ਕੋਈ ਗੋਲੀ ਗਾਲੀ ਜੀ ਚ ਚੱਲੀ ਆ। ਉਸ ਸੰਬੰਧ ਵਿੱਚ ਸਾਡੇ ਅਫਸਰ ਵੀ ਆਏ ਸੀ ਨਾਲ, ਤੇ ਨਾਲ ਅਸੀਂ ਸਾਰੀ ਟੀਮ ਨੇ ਇੱਥੇ ਵੈਰੀਫਾਈ ਕੀਤੀ ਆ, ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕੀਤੇ ਆ, ਪਰ ਇਸ ਸੰਬੰਧ ਵਿੱਚ ਕੋਈ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ। ਬਾਕੀ ਕੁਝ ਕੈਮਰੇ ਰਹਿੰਦੇ ਚੈੱਕ ਕਰਨ ਵਾਲੇ, ਉਹ ਸੁਬਾਹ ਚੈੱਕ ਕਰਕੇ ਉਹ ਫਿਰ ਜੇ ਕੋਈ ਗੱਲ ਸਾਹਮਣੇ ਆਈ ਫਾਇਰ ਚੱਲ ਹੋਣ ਵਾਲੀ ਜਾਂ ਚੱਲਣ ਵਾਲੀ, ਤੇ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਦਰਜ ਕੀਤਾ ਜਾ ਰਿਹਾ?
ਨਹੀਂ, ਅਜੇ ਫਿਲਹਾਲ ਕੋਈ ਗੱਲ ਨਹੀਂ।
ਤੁਸੀਂ ਕਹਿ ਰਹੇ ਨਾ ਗੋਲੀ ਚੱਲੀ ਹੈ।
ਨਹੀਂ, ਚੱਲੀ ਨਹੀਂ, ਸਾਨੂੰ ਮੈਸੇਜ ਆਇਆ ਸੀ ਗੋਲੀ ਚੱਲਣ ਦਾ, ਪਰ ਫਿਲਹਾਲ ਨਾ ਕੋਈ ਇੱਥੇ ਖੋਲ ਮਿਲਿਆ, ਨਾ ਕੋਈ ਮਤਲਬ ਇਹੋ ਜਿਹੀ ਕੋਈ ਗੱਲ ਸਾਹਮਣੇ ਆਈ ਆ। ਕੱਲ੍ਹ ਨੂੰ ਸੀਸੀਟੀਵੀ ਕੈਮਰੇ ਵੇਖਣ ਤੋਂ ਬਾਅਦ ਜਿਹੜੀ ਗੱਲ ਹੋਊਗੀ ਸਾਹਮਣੇ ਆਊਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤਾਂ ਲੱਗਦਾ ਨਹੀਂ ਕੋਈ ਪੈਲਸ ਦੇ ਵਿੱਚ ਵੀ ਗੋਲੀ ਚਲਾ ਸਾਹਮਣੇ?
ਪੈਲਸ ਪੈਲਸ ਤੋਂ ਤਸਦੀਕ ਕਰ ਲਿਆ ਵਾ, ਉਹ ਉੱਥੇ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਰੇ ਕੈਮਰੇ ਵੀ ਚੈੱਕ ਕਰ ਲਏ।
ਅੰਮ੍ਰਿਤਸਰ ਵਿੱਚ ਹਰ ਰੋਜ਼ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਸੇ ਤਰ੍ਹਾਂ ਇੱਕ ਹੋਰ ਘਟਨਾ ਵਾਪਰੀ ਹੈ, ਜਦੋਂ ਇੱਕ ਟਾਇਰਾਂ ਵਾਲੇ ਦੁਕਾਨਦਾਰ ਦੀ ਦੁਕਾਨ ਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਹਾਲੇ ਪੁਲਿਸ ਆਂਡਿਆਂ ਵਾਲੀ ਰੇਹੜੀ ਤੇ ਹੋਈ ਫਾਇਰਿੰਗ ਦੇ ਮਾਮਲੇ ਦੀ ਹੀ ਜਾਂਚ ਕਰ ਰਹੀ ਸੀ ਕਿ ਇੱਕ ਹੋਰ ਵੱਡੀ ਘਟਨਾ ਨੇ ਪੂਰਾ ਅੰਮ੍ਰਿਤਸਰ ਦਹਿਲਾ ਕੇ ਰੱਖ ਦਿੱਤਾ ਹੈ। ਬਹਰਹਾਲ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਦੀ ਗੱਲ ਕਹਿ ਰਹੀ ਹੈ।
ਇਹ ਨਾ ਸਾਨੂੰ ਕੰਟਰੋਲ ਰੂਮ ਤੋਂ ਇੱਕ ਮੈਸੇਜ ਆਇਆ ਸੀ ਵੀ ਆਪਣਾ ਕਨਵਰ ਫਾਰਮ ਦੇ ਸਾਹਮਣੇ ਕੋਈ ਗੋਲੀ ਗਾਲੀ ਜੀ ਚ ਚੱਲੀ ਆ। ਉਸ ਸੰਬੰਧ ਵਿੱਚ ਸਾਡੇ ਅਫਸਰ ਵੀ ਆਏ ਸੀ ਨਾਲ, ਤੇ ਨਾਲ ਅਸੀਂ ਸਾਰੀ ਟੀਮ ਨੇ ਇੱਥੇ ਵੈਰੀਫਾਈ ਕੀਤੀ ਆ, ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕੀਤੇ ਆ, ਪਰ ਇਸ ਸੰਬੰਧ ਵਿੱਚ ਕੋਈ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ। ਬਾਕੀ ਕੁਝ ਕੈਮਰੇ ਰਹਿੰਦੇ ਚੈੱਕ ਕਰਨ ਵਾਲੇ, ਉਹ ਸੁਬਾਹ ਚੈੱਕ ਕਰਕੇ ਉਹ ਫਿਰ ਜੇ ਕੋਈ ਗੱਲ ਸਾਹਮਣੇ ਆਈ ਫਾਇਰ ਚੱਲ ਹੋਣ ਵਾਲੀ ਜਾਂ ਚੱਲਣ ਵਾਲੀ, ਤੇ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਤੇ ਹੁਣ ਤੇ ਦਰਜ ਕੀਤਾ ਜਾ ਰਿਹਾ?
ਨਹੀਂ, ਅਜੇ ਫਿਲਹਾਲ ਕੋਈ ਗੱਲ ਨਹੀਂ।
ਤੁਸੀਂ ਕਹਿ ਰਹੇ ਨਾ ਗੋਲੀ ਚੱਲੀ ਹੈ।
ਨਹੀਂ, ਚੱਲੀ ਨਹੀਂ, ਸਾਨੂੰ ਮੈਸੇਜ ਆਇਆ ਸੀ ਗੋਲੀ ਚੱਲਣ ਦਾ, ਪਰ ਫਿਲਹਾਲ ਨਾ ਕੋਈ ਇੱਥੇ ਖੋਲ ਮਿਲਿਆ, ਨਾ ਕੋਈ ਮਤਲਬ ਇਹੋ ਜਿਹੀ ਕੋਈ ਗੱਲ ਸਾਹਮਣੇ ਆਈ ਆ। ਕੱਲ੍ਹ ਨੂੰ ਸੀਸੀਟੀਵੀ ਕੈਮਰੇ ਵੇਖਣ ਤੋਂ ਬਾਅਦ ਜਿਹੜੀ ਗੱਲ ਹੋਊਗੀ ਸਾਹਮਣੇ ਆਊਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤਾਂ ਲੱਗਦਾ ਨਹੀਂ ਕੋਈ ਪੈਲਸ ਦੇ ਵਿੱਚ ਵੀ ਗੋਲੀ ਚਲਾ ਸਾਹਮਣੇ?
ਪੈਲਸ ਪੈਲਸ ਤੋਂ ਤਸਦੀਕ ਕਰ ਲਿਆ ਵਾ, ਉਹ ਉੱਥੇ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਰੇ ਕੈਮਰੇ ਵੀ ਚੈੱਕ ਕਰ ਲਏ।
ਅੰਮ੍ਰਿਤਸਰ ਵਿੱਚ ਹਰ ਰੋਜ਼ ਗੋਲੀਆਂ ਚੱਲਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਸੇ ਤਰ੍ਹਾਂ ਇੱਕ ਹੋਰ ਘਟਨਾ ਵਾਪਰੀ ਹੈ, ਜਦੋਂ ਇੱਕ ਟਾਇਰਾਂ ਵਾਲੇ ਦੁਕਾਨਦਾਰ ਦੀ ਦੁਕਾਨ ਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਹਾਲੇ ਪੁਲਿਸ ਆਂਡਿਆਂ ਵਾਲੀ ਰੇਹੜੀ ਤੇ ਹੋਈ ਫਾਇਰਿੰਗ ਦੇ ਮਾਮਲੇ ਦੀ ਹੀ ਜਾਂਚ ਕਰ ਰਹੀ ਸੀ ਕਿ ਇੱਕ ਹੋਰ ਵੱਡੀ ਘਟਨਾ ਨੇ ਪੂਰਾ ਅੰਮ੍ਰਿਤਸਰ ਦਹਿਲਾ ਕੇ ਰੱਖ ਦਿੱਤਾ ਹੈ। ਬਹਰਹਾਲ ਪੁਲਿਸ ਇਸ ਮਾਮਲੇ ਵਿੱਚ ਕਾਰਵਾਈ ਦੀ ਗੱਲ ਕਹਿ ਰਹੀ ਹੈ।
ਇਹ ਨਾ ਸਾਨੂੰ ਕੰਟਰੋਲ ਰੂਮ ਤੋਂ ਇੱਕ ਮੈਸੇਜ ਆਇਆ ਸੀ ਵੀ ਆਪਣਾ ਕਨਵਰ ਫਾਰਮ ਦੇ ਸਾਹਮਣੇ ਕੋਈ ਗੋਲੀ ਗਾਲੀ ਜੀ ਚੱਲੀ ਆ। ਉਸ ਸੰਬੰਧ ਵਿੱਚ ਸਾਡੇ ਅਫਸਰ ਵੀ ਆਏ ਸੀ ਨਾਲ ਤੇ ਨਾਲ ਅਸੀਂ ਸਾਰੀ ਟੀਮ ਨੇ ਇੱਥੇ ਵੈਰੀਫਾਈ ਕੀਤੀ ਆ, ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕੀਤੇ ਆ, ਪਰ ਇਸ ਸੰਬੰਧ ਵਿੱਚ ਕੋਈ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ। ਬਾਕੀ ਕੁਝ ਕੈਮਰੇ ਰਹਿੰਦੇ ਚੈੱਕ ਕਰਨ ਵਾਲੇ, ਉਹ ਸੁਬਾਹ ਚੈੱਕ ਕਰਕੇ ਉਹ ਫਿਰ ਜੇ ਕੋਈ ਗੱਲ ਸਾਹਮਣੇ ਆਈ ਫਾਇਰ ਚੱਲ ਹੋਣ ਵਾਲੀ ਜਾਂ ਚੱਲਣ ਵਾਲੀ, ਤੇ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਤੇ ਪਰਚਾ ਦਰਜ ਕੀਤਾ ਜਾ ਰਿਹਾ ਜੀ?
ਨਹੀਂ, ਅਜੇ ਫਿਲਹਾਲ ਕੋਈ ਗੱਲ ਨਹੀਂ।
ਕਹਿ ਰਹੇ ਨੇ ਗੋਲੀ ਚੱਲੀ ਹੈ।
ਨਹੀਂ, ਚੱਲੀ ਨਹੀਂ, ਸਾਨੂੰ ਮੈਸੇਜ ਆਇਆ ਸੀ ਗੋਲੀ ਚੱਲਣ ਦਾ, ਪਰ ਫਿਲਹਾਲ ਨਾ ਕੋਈ ਇੱਥੇ ਖੋਲ ਮਿਲਿਆ, ਨਾ ਕੋਈ ਮਤਲਬ ਇਹੋ ਜਿਹੀ ਕੋਈ ਗੱਲ ਸਾਹਮਣੇ ਆਈ ਆ। ਕੱਲ੍ਹ ਨੂੰ ਸੀਸੀਟੀਵੀ ਕੈਮਰੇ ਵੇਖਣ ਤੋਂ ਬਾਅਦ ਜਿਹੜੀ ਗੱਲ ਹੋਊਗੀ ਸਾਹਮਣੇ ਆਊਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਪਰ ਲੱਗਦਾ ਨਹੀਂ ਕਿ ਪੈਲਸ ਦੇ ਵਿੱਚ ਵੀ ਗੋਲੀ ਚਲਾ ਸਾਹਮਣੇ?
ਪੈਲਸ ਪੈਲਸ ਤੋਂ ਤਸਦੀਕ ਕਰ ਲਿਆ ਵਾ, ਉਹ ਉੱਥੇ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਰੇ ਕੈਮਰੇ ਵੀ ਚੈੱਕ ਕਰ ਲਏ।